ਲਵੇ ਇੱਕ ਵਾਰੀ। ਸਭ ਤੋਂ ਪਹਿਲਾਂ ਤਾਂ ਇਹਦੀ ਮੋਟਾਈ ਚੈੱਕ ਕਰੋ। ਇਹ ਐ ਲੱਗਦਾ ਹੱਥ ਜਿਵੇਂ ਮੈਂਨੇ ਕੱਪੜਾ ਫੜਿਆ ਹੋਵੇ।
ਇਹ ਪੂਰਾ ਹੈਵੀ ਹੈ, 230 GSM ਦਾ wallpaper ਹੈ ਇਹ, 3.5 ਕਿਲੋ ਦਾ ਰੋਲ ਹੈ ਇਹ ਇੱਕ।
ਆ ਪਿੱਲਰਾਂ ਤੇ ਨਜ਼ਰ ਮਰਾ ਦੇ, ਪਿੱਲਰ ਨਹੀਂ ਮਿੱਤਰੋ, ਇਹਦੇ ਨਾਲ ਦੇ ਰੋਲੇ ਪਏ ਨੇਗੇ। ਤੇ ਇਹਦੇ ਵਿੱਚ ਮੈਂ ਹੁਣ ਲੱਗਿਆ ਦੇਣ ਚੈਲੰਜ ਸਭ ਤੋਂ ਵੱਡਾ। ਆਲ ਇੰਡੀਆ ਦੇ ਵਿੱਚੋਂ ਇੰਨਾ ਜਿੰਨਾ ਸਟਾਕ ਹੈ ਨਹੀਂ ਕਿਤੇ। ਸਭ ਤੋਂ ਵੱਡੀ ਗੱਲ ਪਹਿਲੀ, ਦੂਜੀ ਹੋਲਸੇਲ ਰੇਟ ਦੇ ਵਿੱਚ ਲਓ। 10 ਬਾਏ 4 ਦੀ ਸ਼ੀਟ ਹੋਊਗੀ। ਤੁਹਾਡੇ ਘਰ ਦਾ ਕਮਰਾ 10 ਬਾਏ 10 ਦਾ ਹੈ। ਆਹ ਵਾਲੀ ਸ਼ੀਟ ਦਾ ਜੇ ਤੁਸੀਂ ਕਹੋਗੇ ਕਿ ਬਈ ਖਰਚਾ ਕਿੰਨਾ ਕੁ ਆਊਗਾ ਤਿਆਰ ਕਰਦਾ, 4 ਤੋਂ 5000 ਰੁਪਇਆ ਖਰਚਾ ਆਊਗਾ ਜੀ 10 ਬਾਏ 10 ਦੇ ਕਮਰੇ ਦਾ। ਆਹ ਸ਼ੀਟ ਨਾਲ ਪੂਰਾ ਕਮਰਾ ਰੈਡੀ ਕਰਵਾ ਦਾਂਗੇ। ਲਓ ਜੀ, ਕਦੇ ਨੀ ਟੁੱਟਦੇ ਹਨਾ। ਇੱਥੇ ਆਹ ਸਟਿੱਕ ਆਹ ਲਾਓ, ਸਟਿੱਕਰ ਹੈ, ਗਲੂ ਲੱਗੀ ਹੋਈ ਹੈ, ਸਿੱਧਾ ਉਰੇ ਫਰਸ਼ ਦੇ ਉੱਤੇ ਚਿਪਕਿਓ, ਹੱਥ ਜਾਂ ਮਾਰੋ, ਉਸ ਤੋਂ ਬਾਅਦ ਸਾਰੀ ਉਮਰ ਭੁੱਲ ਜਾਓ ਵੀ ਕਦੇ ਇਹ ਟੁੱਟ ਵੀ ਜਾਊਗੀ। ਸਸਤੀ ਪੈਂਦੀ ਹੈ, ਇਹ ਨੀਚੇ ਲੱਗ ਜੂਗੀ। ਇਹਦੇ ਵਿੱਚ ਇਸ ਤਰੀਕੇ ਨਾਲ ਆਪਸ ਦੇ ਵਿੱਚ ਇਹ ਕੰਬਾਈਨ ਹੋ ਜਾਂਦੀਆਂ ਨੇਗੀਆਂ, ਠੀਕ ਹੈ। ਲਾਉਣੀ ਵੀ ਸੌਖੀ ਹੈ। ਆ ਨੀਚੇ ਪਾਸੇ ਲੱਗੇ ਦੇਖੋ ਕਿੰਨੀ ਜ਼ਿਆਦਾ ਸੋਹਣੀ, ਜਦੋਂ ਫਰਸ਼ ਤੇ ਲਾਵਾਂਗੇ ਇਸ ਤਰੀਕੇ ਦੇ ਨਾਲ। ਲਓ ਬਾਈ, ਆਹ ਕਰੋ ਚੈੱਕ। ਲਓ ਬਾਈ, ਰੰਗ ਦਾ ਗਰਾਸ ਆਹ ਚੈੱਕ ਕਰ ਲਓ। ਉਸ ਤੋਂ ਬਾਅਦ ਰੈੱਡ ਐਂਡ ਬਲੈਕ ਦਾ ਦੋਨਾਂ ਦਾ ਕੰਬਾਈਨ ਮਿਕਸਚਰ ਆਹ ਚੈੱਕ ਕਰ ਲਓ। ਉਸ ਤੋਂ ਬਾਅਦ ਆਪਣਾ ਆ ਗਿਆ ਡਿਊਲ ਸ਼ੇਡ ਆ ਗਿਆ, ਯੈਲੋ ਪਲੱਸ ਗ੍ਰੀਨ ਦੋਨੋਂ ਆ ਗਏ। ਇੱਧਰ ਬਲੈਕ ਪਲੱਸ ਆ ਗਿਆ ਜੀ ਸਿਲਵਰ। ਤੁਸੀਂ ਆਹ ਕਰ ਲਓ ਚੈੱਕ ਵੀ ਇਹ ਤਾਂ ਹਲੇ ਡੈਮੋ ਨੇ।
ਇਹ ਆਪਣੀ UPVC ਹੁੰਦੀ ਹੈ, ਜਿਹੜੀ ਕਿ ਬਹੁਤ ਹੀ ਲਗਜ਼ਰੀ ਆਈਟਮ ਹੈ ਔਰ ਬਹੁਤ ਹੀ ਬਜਟ ਦੇ ਵਿੱਚ ਤੁਹਾਨੂੰ ਮਿਲ ਜੂ।
ਹਾਂਜੀ, ਲੈ ਵੀ ਫੁੱਲ ਲਗਜ਼ਰੀ ਆਈਟਮ ਹੈ ਮਿੱਤਰੋ ਇਹ। ਸਾਰੇ ਭਰਾਵਾਂ ਨੂੰ ਜੀ ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਸਾਰਿਆਂ ਵਾਸਤੇ homeinterior ਦੀਆਂ ਨਵੇਂ ਨਵੇਂ ਚੀਜ਼ਾਂ ਲੈ ਕੇ ਆਏ ਆ। ਅੱਜ ਆਪਾਂ ਪਹੁੰਚਾਂਗੇ ਨਬੀਲ ਇੰਟੀਰੀਅਰ ਵਰਲਡ, ਸ਼ਹਿਰ ਮਲੇਰਕੋਟਲਾ। ਪੂਰਾ ਦਾ ਪੂਰਾ ਕੰਟੇਨਰ ਮੰਗਾ ਲਿਆ। ਬਹੁਤ ਸਾਰੀਆਂ ਨਵੀਂ ਚੀਜ਼ਾਂ ਮਾਰਕੀਟ ਦੇ ਵਿੱਚ ਆ ਗਈਆਂ। ਜੇ ਆਪਾਂ homeinterior ਦੀ ਗੱਲ ਕਰੀਏ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ, Welcome ਹੈ ਜੀ ਆਪਣੇ ਚੈਨਲ ਦੇ ਉੱਤੇ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਤੇ ਗੱਲ ਕਰੀਏ ਸਭ ਤੋਂ ਪਹਿਲਾਂ ਨਬੀਲ ਜੋ ਇੰਟੀਰੀਅਰ ਵਰਲਡ ਹੈ ਜੀ, ਇਹ ਪੈਂਦਾ ਕਿੱਥੇ ਆ ਪ੍ਰੋਪਰ?
ਇਹ ਆਪਣਾ ਨਬੀਲ ਇੰਟੀਰੀਅਰ ਮਲੇਰਕੋਟਲਾ, ਸੱਟਾ ਚੌਂਕ, HP ਦੇ ਪੈਟਰੋਲ ਪੰਪ ਦੇ ਸਾਹਮਣੇ ਜਾਂ ਗੁਰੂ ਰਵਿਦਾਸ ਮੰਦਿਰ ਦੇ ਸਾਹਮਣੇ ਆਪਣੀ ਉੱਚੀ ਜਿਹੀ ਬਿਲਡਿੰਗ ਹੈ।
ਮੈਂ ਤੁਹਾਨੂੰ ਪ੍ਰੋਪਰ ਰੋਡ ਤੋਂ ਲੋਕੇਸ਼ਨ ਦਿਖਾ ਦੂੰਗਾ ਵੀ ਕਿਹੜੀ ਰੋਡ ਜਾਂਦੀ ਹੈ, ਕਿੱਥੇ ਜੇ ਪੈਂਦਾ, ਕੀ ਗੱਲਬਾਤ ਆ। ਹੁਣ ਗੱਲ ਕਰੀਏ ਵੀ ਇੰਟੀਰੀਅਰ ਦੇ ਇੱਕ ਨਵੀਂ ਚੀਜ਼ ਆਈ ਆ ਮਾਰਕੀਟ ਦੇ ਵਿੱਚ ਤੇ ਹੋਲਸੇਲ ਰੇਟ ਦੇ ਵਿੱਚ ਉਹ ਚੀਜ਼ ਆਪਾਂ ਤੁਹਾਨੂੰ ਇੱਥੇ ਪ੍ਰੋਵਾਈਡ ਕਰਦੇ। ਇੱਕ ਵਾਰੀ ਸਟਾਕ ਤੇ ਨਜ਼ਰ ਮਰਾਈ, ਮੈਂ ਕਿਹਾ ਜੀ ਅੱਜ ਬੰਦਾ ਗਿਣਦਾ ਗਿਣਦਾ ਥੱਕ ਜੂ ਹਨਾ, ਕਹੂਗਾ ਬਈ ਇਹੋ ਜਿਹਾ ਕੀ ਬਾਈ, ਪੂਰਾ ਦਾ ਪੂਰਾ ਤੁਹਾਡੇ ਸਾਰਿਆਂ ਵਾਸਤੇ ਕੰਟੇਨਰ ਮੰਗਾਤਾ।
ਹਾਂਜੀ ਹਾਂਜੀ।
ਹੁਣ ਆਪਾਂ ਤੁਹਾਨੂੰ ਚੀਜ਼ ਦਿਖਾਉਂਦੇ ਹਾਂ ਇਹਦੇ ਵਿੱਚ ਹੈਗਾ ਕੀ ਹੈ। ਮੈਂ ਕਿਹਾ ਜੀ ਜਿਹੜਾ ਬੰਦਾ ਆਪਣੇ ਉਰੇ ਆਹ ਚੀਜ਼ ਪਸੰਦ ਕਰਨ ਗਿਆ, ਜਿਹੜਾ ਐਂ ਕਹਿੰਦਾ ਘਰੇ ਕਿ ਮੈਨੇ wallpaper ਲਗਵਾਉਣਾ ਹੈ, ਡਿਜ਼ਾਈਨ ਅਪਰੋਕਸੀਮੇਟ ਕਿੰਨੇ ਹੋਣਗੇ ਆਪਣੇ ਕੋਲ ਦੇ ਵਿੱਚ?
ਡਿਜ਼ਾਈਨ ਤਾਂ ਅਨਲਿਮਟਿਡ ਨੇ, ਅਨਲਿਮਟਿਡ ਸਟਾਕ ਹੈ ਔਰ ਮਟੀਰੀਅਲ ਵੀ ਐਸਾ ਹੈ ਜਿਹੜਾ ਕਿ ਪੂਰੇ ਇੰਡੀਆ 'ਚ ਆਪਣੇ ਕੋਲੋਂ ਹੀ ਮਿਲਣਾ ਹੈ।
ਸਭ ਤੋਂ ਖਾਸ ਗੱਲ ਪਤਾ ਕੀ ਹੈ, ਹੁਣ ਇੱਥੇ ਹਜ਼ਾਰਾਂ 'ਚ ਡਿਜ਼ਾਈਨ ਹੈ, ਤੁਸੀਂ ਐਂ ਆ ਕੇ ਉਰੇ ਕਨਫਿਊਜ਼ ਹੋਵੋਗੇ ਵੀ ਅਸੀਂ ਘਰੇ ਡਿਜ਼ਾਈਨ ਕਿਹੜਾ ਲਗਵਾਈਏ। ਤੁਸੀਂ ਇਹ ਸੋਚਣ ਤੇ ਮਜਬੂਰ ਹੋ ਜਾਓਗੇ। ਉਹਦਾ ਕਾਰਨ ਕੀ ਹੈ, ਇੱਕ ਰੋਲ ਆਪਣੇ ਕੋਲ ਖੁੱਲ੍ਹਾ ਪਿਆ ਜਾਣਾ, ਆਪਾਂ ਚੈੱਕ ਕਰਵਾਈਏ। ਇੱਥੇ ਆਹ ਪਿਆ, ਲਓ ਜੀ, ਸਭ ਤੋਂ ਪਹਿਲਾਂ ਚੈੱਕ ਕਰੋ, ਇਹਦੀ ਚੌੜਾਈ ਵੀ ਕਰੋ ਚੈੱਕ ਬਈ। ਇਹ wallpaper ਹੈ, ਜੇ ਗੱਲ ਕਰੋਗੇ ਫੁੱਲ ਪ੍ਰੀਮੀਅਮ ਕੁਆਲਿਟੀ ਦਾ। ਬਸ ਜੀ ਆਪਾਂ ਮਾੜਾ ਜਿਹਾ ਦਰਸ਼ਨ ਜੇ ਕਰਾ ਦੇ ਇੱਕ ਵਾਰੀ, ਲੈ ਲਵੇ ਇੱਕ ਵਾਰੀ। ਸਭ ਤੋਂ ਪਹਿਲਾਂ ਤਾਂ ਇਹਦੀ ਮੋਟਾਈ ਚੈੱਕ ਕਰੋ। ਇਹ ਐਂ ਲੱਗਦਾ ਹੱਥ ਜਿਵੇਂ ਮੈਂਨੇ ਕੱਪੜਾ ਫੜਿਆ ਹੋਵੇ।
ਇਹ ਪੂਰਾ ਹੈਵੀ ਹੈ, 230 GSM ਦਾ wallpaper ਹੈ ਇਹ, 3.5 ਕਿਲੋ ਦਾ ਰੋਲ ਹੈ ਇਹ ਇੱਕ।
230 GSM ਇਹ ਵਰਡ ਤੁਸੀਂ ਭਰ ਕੇ ਵੀ ਚੈੱਕ ਕਰ ਸਕਦੇ ਹੋ। ਲਵੇ ਆਉਂਗੇ ਨਾ, ਜਦੋਂ ਹੱਥ ਮਾਰੋਗੇ ਐਂ ਲੱਗੂਗਾ ਵੀ ਯਾਰ ਕੋਈ ਕੱਪੜਾ ਹੱਥ ਦੇ ਵਿੱਚ ਫੜਿਆ ਹੋਇਆ। ਇੱਕ ਤਾਂ ਜੀ ਸਭ ਤੋਂ ਵੱਡਾ ਜਿਹੜਾ ਫਾਇਦਾ ਹੋਊਗਾ, ਜੇ ਆਪਣੇ ਕਿਸੇ ਭਰਾ ਦਾ 10 ਬਾਏ 10 ਦਾ ਕਮਰਾ ਨਾ, ਕਮਰੇ 'ਚ ਸਿਰਫ 4 ਰੋਲ ਲੱਗਣਗੇ।
ਹਾਂਜੀ, ਤਿੰਨ ਰੋਲ ਨਾਲ ਵੀ ਸਰ ਸਕਦਾ, ਅਗਰ ਗੇਟ ਵਿੰਡੋ ਹੈ ਤਿੰਨ ਰੋਲ ਨਾਲ ਸਰ ਜੂ।
ਠੀਕ ਹੈ ਜੀ, ਤਿੰਨ ਨਾਲ ਵੀ ਸਰ ਸਕਦਾ, ਸਿਰਫ ਤਿੰਨ ਰੋਲਾਂ ਦੇ ਵਿੱਚ ਪੂਰਾ ਦਾ ਪੂਰਾ ਕਮਰਾ ਤਿਆਰ। 100 ਕੁ ਫੁੱਟ ਦਾ ਰੋਲ ਹੁੰਦਾ, ਮਤਲਬ ਮੰਨ ਕੇ ਚਲੋ 10 ਬਾਏ 10 ਦੀ ਕੰਧ ਥੋੜੀ ਕਵਰ ਅਪ ਕਰ ਲੂਗਾ। ਹੁਣ ਆਪਾਂ ਤੁਹਾਨੂੰ ਇਹਦੇ ਵਿੱਚ ਦਿਖਾਈਏ ਥੋੜੇ ਜਿਹੇ ਡਿਜ਼ਾਈਨ ਕਿੰਨੇ ਕੁ ਨੇ, ਆਪਾਂ ਕੈਟਾਲੌਗ ਦਿਖਾਈਏ ਇੱਕ ਵਾਰੀ ਚੱਲ ਕੇ।
ਹਾਂਜੀ ਹਾਂਜੀ
ਆ ਜਾਓ ਵੀ ਸਾਰੇ ਭਰਾ ਧਿਆਨ ਨਾਲ ਦੇਖ ਲਓ, ਕੱਲਾ wallpaper ਨਹੀਂ, ਮਤਲਬ ਬਹੁਤ ਸਾਰਾ ਹੋਰ ਵੀ ਮਟੀਰੀਅਲ ਹੈ, ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ। ਤੇ ਆਹ ਕਰੋ ਜੀ ਬੁੱਕ ਚੈੱਕ। ਸਭ ਤੋਂ ਖਾਸ ਗੱਲ ਕੀ ਹੈ, ਆਪਣੇ ਨਵੀਲ wallpaper ਆਪਣੇ ਹੀ ਨਾਮ ਤੇ ਤਿਆਰ ਹੈ ਸਾਰਾ ਕੁਝ, ਹਨਾ ਜੀ?
ਹਾਂਜੀ ਹਾਂਜੀ, ਆਪਣਾ ਹੀ ਬ੍ਰਾਂਡ ਹੈ। ਦੇਖੋ, ਇਹ ਚਾਈਨਾ ਤੋਂ ਮੈਨੂਫੈਕਚਰਿੰਗ ਹੋ ਕੇ ਆਉਂਦਾ ਆਪਣਾ ਮਟੀਰੀਅਲ।
ਆ
ਇਹ ਨਹੀਂ ਹੈ ਕਿ ਅੱਜ ਕੰਟੇਨਰ ਆਇਆ, ਕੰਟੇਨਰ ਆਉਂਦੇ ਹੀ ਰਹਿੰਦੇ ਨੇ।
ਲਓ ਬਾਈ, ਆਹ ਡਿਜ਼ਾਈਨ ਕਰੋ ਚੈੱਕ।
ਆਹ ਦੇਖੋ,
ਅੱਛਾ, ਇਹਦੇ ਵਿੱਚ ਜੋ ਤੁਹਾਨੂੰ ਡਿਜ਼ਾਈਨ ਮਿਲ ਰਹੇ ਨੇ ਆਪਣੇ ਕੋਲ ਸਾਰੇ ਪ੍ਰੈਜ਼ੈਂਟ ਦੇ ਵਿੱਚ ਹੁਣ ਅਵੇਲੇਬਲ ਨੇ ਸਾਰੇ, ਇੱਕ ਤੋਂ ਇੱਕ ਪ੍ਰੀਮੀਅਮ ਲੁੱਕ ਹੈ ਜੀ, ਹਨਾ?
ਆਹ ਦੇਖੋ, ਲੱਗਣ ਤੋਂ ਬਾਅਦ ਜਿਹੜੀ ਲੁੱਕ ਆਉਣੀ ਹੈ ਉਹ ਪਹਿਲਾਂ ਹੀ ਆਪਾਂ ਨੂੰ ਪਤਾ ਲੱਗ ਗਿਆ ਵੀ ਇਸ ਤਰ੍ਹਾਂ ਕਮਰਾ ਆਪਣਾ ਤਿਆਰ ਹੋ ਜਾਣਾ। ਆਹ ਦੇਖੋ, ਸਾਰਿਆਂ ਦੀਆਂ ਫੋਟੋਆਂ ਨਾਲ ਲੱਗੀਆਂ ਹੋਈਆਂ ਨੇ ਕੈਟਾਲੋਗ ਦੇ ਵਿੱਚ। ਦੇਖੋ, ਕੋਈ ਕਹਿ ਨਹੀਂ ਸਕਦਾ ਕਿ wallpaper ਲੱਗਿਆ ਹੋਇਆ।
ਲਓ, ਅੱਛਾ, ਮਤਲਬ ਦੇਖਣ ਨੂੰ ਐਂ ਲੱਗਦਾ ਜਿਵੇਂ ਸਟੋਨ ਲੱਗਿਆ ਹੋਵੇ ਨਾ ਜੀ ਦੀਵਾਰ ਦੇ ਉੱਤੇ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਆਹ ਦੇਖੋ, ਆਹ ਦੇਖੋ ਲੈ,
ਲਓ ਬਾਈ, ਆਹ ਦੇਖੋ ਤੁਹਾਡੇ ਸਾਹਮਣੇ, ਮਤਲਬ ਹੁਣ ਜਿਹੜੀ ਵੀ ਹੁਣ ਬਾਈ ਇੱਕ ਆਹ ਬਲਟਰ ਨਾਲ ਦੀ ਨਾਲ ਦੂਸਰਾ ਇੱਕ ਤੋਂ ਇੱਕ ਵਧੀਆ ਪਿਆ ਬਾਈ। ਆਹ ਦੇਖੋ, ਆਹ
ਮੈਂ ਕਹਿੰਦਾ ਜੀ ਕਸਟਮਰ ਨੂੰ ਔਖਾ ਹੋ ਜਾਂਦਾ ਵੀ ਕਿਹੜਾ ਲਵਾਈਏ ਕਿਹੜਾ ਛੱਡੀਏ, ਇੰਨੀ ਵਧੀਆ wallpaper ਦੀ ਕੈਟਾਲੋਗ ਹੈ।
ਉਹੀ ਤਾਂ
ਦੇਖੋ।
ਮੈਂ ਕਹਿੰਦਾ ਹਜ਼ਾਰਾਂ 'ਚ ਡਿਜ਼ਾਈਨ ਹੈ, ਜੇ ਮੈਂ ਤੁਹਾਨੂੰ ਸਾਰੇ ਡਿਜ਼ਾਈਨ ਦਿਖਾਉਣ ਲੱਗ ਗਿਆ ਮਿੱਤਰੋ ਉਰੇ ਰਹਿ ਜੂਗੀ ਰਾਤ। ਭਰਾ ਕਈ ਵਾਰ ਕਹਿੰਦੇ ਨੇ ਕਿ ਯਾਰ PVC ਦਾ ਕੰਮ ਕਰਾਉਣਾ ਹੈ, PVC ਛੱਡੋ ਮਿੱਤਰੋ, ਇੰਨਾ ਕੁਛ ਐਡਵਾਂਸ ਆ ਗਿਆ, ਅੱਧੇ ਦਾ ਨਾਮ ਤਾਂ ਮੈਨੂੰ ਵੀ ਨਹੀਂ ਪਤਾ, ਮੈਂ ਤਾਂ ਇਹਨਾਂ ਤੋਂ ਪੁੱਛੂੰਗਾ। ਇਹ ਸ਼ੀਟਾਂ ਪਈਆਂ ਨੇ ਜੀ, ਕੋਈ WPC ਕਹਿੰਦੇ ਨੇ, ਕੋਈ charcoal sheet ਕਹਿੰਦਾ, ਮਤਲਬ ਵੈਰਾਈਟੀ ਬਹੁਤ ਆ ਗਈ।
ਹਾਂਜੀ ਹਾਂਜੀ,
ਤੇ ਦੱਸਿਓ ਜੀ ਵਨ ਬਾਏ ਵਨ ਕੀ ਕੀ ਚੀਜ਼ਾਂ ਨੇਗੀਆਂ, ਕੀ ਕੁਛ ਮਟੀਰੀਅਲ ਹੁੰਦਾ ਇਹਨਾਂ ਦਾ।
ਆਪਣੇ ਕੋਲ ਦੇਖੋ ਫੁੱਲ ਵੈਰਾਈਟੀ ਦੇ ਵਿੱਚ ਪੂਰੇ ਡਿਜ਼ਾਈਨ ਅਵੇਲੇਬਲ ਨੇ।
ਹਾਂਜੀ,
ਚਾਹੇ PVC ਲੈ ਲਓ, ਚਾਹੇ ਲੂਵਰ ਲੈ ਲਓ, ਚਾਹੇ WPC louvre ਲੈ ਲਓ, ਚਾਹੇ charcoal louvre ਲੈ ਲਓ, ਚਾਹੇ PVC ਫਲੂਟਰ ਲੈ ਲਓ, ਸਾਰੇ ਫੁੱਲ ਸਟਾਕ ਦੇ ਵਿੱਚ ਪ੍ਰੀਮੀਅਮ ਕੁਆਲਿਟੀ ਆਪਣੇ ਕੋਲ ਅਵੇਲੇਬਲ ਨੇ।
ਤੇ ਇੱਕ ਵਾਰੀ ਮੈਂ ਤੁਹਾਨੂੰ ਲਵਿਆ ਕੇ ਚੈੱਕ ਵੀ ਕਰਾ ਦਿੰਦਾ ਹੁੰਦਾ, ਦੋ ਤਿੰਨ ਚੀਜ਼ਾਂ ਦੇ ਆਪਾਂ ਨਵੀਂ ਨਵੀਂ ਆਈਟਮਾਂ ਨੂੰ ਥੋੜ੍ਹਾ ਜਿਹਾ ਰੂਬਰੂ ਕਰਾ ਦਿੰਦੇ ਜੀ। ਇਹ ਕੀ ਚੀਜ਼ ਹੈ ਜੀ ਜਿਹੜੀ ਆਹ ਲੱਗੀ ਹੋਈ ਹੈ?
ਇਹ ਆਪਣੀ charcoal ਆ ਗਿਆ 5 ਇੰਚੀ ਦੇ ਵਿੱਚ।
5 ਇੰਚ ਦੇ ਵਿੱਚ charcoal.
ਬਿਲਕੁਲ ਜੀ,
ਇਹਨਾਂ ਦਾ ਸਟਾਰਟਿੰਗ ਜੇ ਆਈਡੀਆ ਗੱਲ ਕਰੀਏ ਜੀ,
ਇਹ ਆਪਣਾ 350 ਰੁਪਏ ਦਾ charcoal ਦਾ ਲੂਵਰ। ਬਾਕੀ ਜੇ ਆਪਾਂ PVC ਫਲੂਟਰ ਦੀ ਗੱਲ ਕਰੀਏ, ਸਿਰਫ 250 ਰੁਪਏ ਦਾ 12 ਇੰਚੀ।
350,
ਪੂਰੇ ਪੂਰੇ ਇੰਡੀਆ 'ਚੋਂ ਕਿਤੋਂ ਨਹੀਂ ਮਿਲਣਾ ਹੈਗਾ।
250 ਰੁਪਏ ਦਾ ਜੀ।
ਆ ਜਾਓ, ਜਿੰਨੇ ਮਰਜ਼ੀ ਡਿਜ਼ਾਈਨ ਲੈ ਜਾਓ, ਜਿੰਨਾ ਮਰਜ਼ੀ ਸਟਾਕ ਲੈ ਜਾਓ।
ਆ ਲਵਿਆ ਹੀ ਚੈੱਕ ਕਰੀ, ਮੈਂ ਕਿਹਾ ਜੀ ਫੁੱਲ ਹੈਵੀ ਆ ਨਾ ਸ਼ੀਟ ਇਹ।
ਫੁੱਲ ਹੈਵੀ ਦਾ ਮਟੀਰੀਅਲ ਹੈ, ਸਿਰਫ 250 ਰੁਪਏ ਦਾ 12 ਇੰਚੀ, 12 ਇੰਚੀ ਦਾ। 10 ਇੰਚ ਦਾ ਰੇਟ ਇਸ ਤੋਂ ਵੀ ਘੱਟ ਹੈ, 10 ਇੰਚ ਦਾ ਰੇਟ ਇਸ ਤੋਂ ਵੀ ਘੱਟ ਹੈ।
ਇਹਦਾ ਕਿੰਨਾ ਪਊਗਾ 10 ਇੰਚੀ ਦਾ? ਮਤਲਬ ਹੋਲਸੇਲ 'ਚ ਡੀਲ ਕਰਦੇ ਜਿੰਨਾ ਵੀ ਕਰਦੇ ਆ ਆਪਾਂ, ਰੇਟ ਆਪਾਂ ਤੁਹਾਨੂੰ ਥੋੜਾ ਬਹੁਤ ਜਾਣ ਕੇ ਵੀ ਦੱਸ, ਤੁਸੀਂ ਆਪ ਸਿਆਣੇ ਹੋ।
ਹਾਂਜੀ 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 ਹਾਂਜੀ
ਤੇ ਇਹਦੇ ਵਿੱਚ ਗੱਲ ਕਰੀਏ ਆਹ WPC ਸਾਰੇ ਕੇ charcoal ਸ਼ੀਟਾਂ ਗੇ ਸਾਰੀਆਂ ਆਪਣਾ ਨਾ।
ਹਾਂਜੀ ਹਾਂਜੀ,
ਤੇ ਆਹ ਕੀ ਚੀਜ਼ ਹੈ ਜੀ?
ਇਹ ਆਪਣਾ ਆ ਗਿਆ Charcoal.
Charcoal shade ਹੈ ਨਾ ਜੀ?
Charcoal, ਹਾਂਜੀ। ਔਰ charcoal 12 ਇੰਚੀ ਹੈ ਜੀ।
ਲਓ ਬਈ, ਆਹ ਦੇਖੋ, ਇਹਦੇ ਵਿੱਚ ਤੁਹਾਨੂੰ ਹਰ ਹਰ ਤਰ੍ਹਾਂ ਦੀ ਆਹ ਸਾਰਾ ਸਟਾਕ ਇਹਦੇ ਨਾਲ ਦੀ ਪਿਆ ਹੈਗਾ। ਇਹਦੇ ਵਿੱਚ ਕਲਰ ਤੇ ਡਿਜ਼ਾਈਨ ਦੀ ਗੱਲ ਕਰੀਏ, ਆਪਣੇ ਕਿਸੇ ਭਰਾ ਕਹਿੰਦੇ ਕਿ ਵੀ ਕਿੰਨੇ ਕੁ ਨੇ ਆਪਣੇ ਕੋਲ?
ਅਨਲਿਮਟਿਡ ਡਿਜ਼ਾਈਨ ਨੇ, ਅਨਲਿਮਟਿਡ ਕਲਰ ਨੇ, ਕੋਈ ਉਹ ਨਹੀਂ ਹੈ, ਬਹੁਤ ਜ਼ਿਆਦਾ ਡਿਜ਼ਾਈਨ ਪਏ ਨੇ ਆਪਣੇ ਕੋਲੇ। ਕਸਟਮਰ ਆ ਜਾਵੇ, ਨਾਰਾਜ਼ ਨਹੀਂ ਹੋ ਕੇ ਜਾਊਗਾ, ਨਾ ਵੈਰਾਈਟੀ ਵੱਲੋਂ ਨਾ ਪ੍ਰਾਈਸ ਵੱਲੋਂ।
ਇੱਕ ਆਪਣੇ ਨਾ ਪਰਲੇ ਪਾਸੇ ਇਹਨਾਂ ਦੇ ਨਾ ਡੈਮੋ ਰੂਮ ਤਿਆਰ ਕਰ ਰੱਖੇ ਨੇਗੇ, ਮੈਂ ਉਹਦੀ ਉੱਥੇ ਜਾ ਕੇ ਵੀਡੀਓ ਤੁਹਾਨੂੰ ਦਿਖਾਊਂਗਾ ਪ੍ਰੋਪਰ ਤਰੀਕੇ ਦੇ ਨਾਲ। ਉਸ ਤੋਂ ਇਲਾਵਾ ਹੁਣ ਇਹ ਤਾਂ ਚਲੋ ਇੱਕ ਤੁਹਾਨੂੰ ਆਪਾਂ ਸੈਂਪਲ ਦਿਖਾਏ ਨੇ, ਆਪਣੇ ਕਿਸੇ ਭਰਾ ਨੇ ਛੋਟਾ wallpaper ਲੈਣਾ, ਇੱਥੇ ਮੈਂ ਸੁਣਿਆ ਤੁਸੀਂ ਆਫਰ ਲਾ ਰੱਖੀ ਹੈਗੀ ਵੀ ਇੱਕ ਕਮਰੇ ਦਾ ਲੈ ਜਾਓ, ਦੂਜੇ ਦਾ ਫ੍ਰੀ ਲੈ ਜਾਓ।
ਹਾਂਜੀ ਹਾਂਜੀ ਹਾਂਜੀ। ਇੱਕ ਰੋਲ ਜਿਹੜਾ ਹੈਗਾ ਸਾਡਾ 1200 ਰੁਪਏ ਅਸੀਂ ਸੇਲ ਕੀਤਾ, ਮਾਰਕੀਟ 'ਚ ਹਲੇ ਵੀ ਵਿਕਦਾ। ਅਸੀਂ 1200 ਰੁਪਏ ਵਿੱਚ ਦੋ ਨਹੀਂ, ਤਿੰਨ ਨਹੀਂ, ਚਾਰ ਰੋਲ ਦੇਵਾਂਗੇ। ਇੱਕ ਗੱਲ ਮੈਂ ਹੋਰ ਦੱਸਣਾ ਚਾਹਾਂਗਾ ਕਿ ਇੰਨੇ ਘੱਟ ਰੇਟ ਸੁਣ ਕੇ ਲੋਕ ਕਹਿੰਦੇ ਨੇ ਕਿ GST ਅਲੱਗ ਲੱਗੂਗਾ।
ਹਾਂਜੀ,
GST ਕੋਈ ਅਲੱਗ ਨਹੀਂ ਹੈਗਾ, GST ਸਾਰਾ ਇਨਕਲੂਡ ਹੈ, ਕੋਈ ਐਕਸਟਰਾ ਹਿਡਨ ਚਾਰਜ ਨਹੀਂ ਹੈਗਾ।
ਇਨਕਲੂਡ ਕਰਕੇ।
ਇਹ ਫਾਈਨਲ ਰੇਟ ਨੇ, ਤੁਹਾਡਾ GST ਦੇ ਵਿੱਚ ਇਨਕਲੂਡ ਹੈ।
ਜਿਹੜੇ ਭਰਾ ਐਂ ਕਹਿ ਦੇਣਗੇ ਕਿ 1200 ਰੁਪਏ ਦੇ ਵਿੱਚ ਹੀ ਤੁਸੀਂ ਤਾਂ ਜੀ ਕਟਿਆ ਫੁੱਟਿਆ ਪੁਰਾਣਾ ਪੁਰਾਣਾ ਮਾਲ ਦੇ ਦੇਣਾ, ਇੱਕ ਤਾਂ ਉਹਨਾਂ ਦੇ ਕੱਢਣ ਨਾ ਵਹਿਮ।
ਹਾਂਜੀ ਹਾਂਜੀ।
ਆਪਾਂ ਕਿਹੜਾ ਮਟੀਰੀਅਲ ਦੇਵਾਂਗੇ?
ਕੈਟਾਲੋਗ ਦਾ wallpaper ਦੇਵਾਂਗੇ ਪ੍ਰੀਮੀਅਮ ਕੁਆਲਿਟੀ ਦਾ, ਚੈਲੰਜ ਹੈ। ਦੇਖ ਲਓ, ਆਹ ਕੁਆਲਿਟੀ ਚੈੱਕ ਕਰੋ ਸਾਡੀ।
ਲੈ ਬਾਈ, ਆ ਲੈ ਆ ਕੇ ਕੁਆਲਿਟੀ ਚੈੱਕ ਕਰਾ ਬਾਈ।
ਇਹ ਕੈਟਾਲੋਗ ਦੇ ਏ ਗ੍ਰੇਡ ਮਟੀਰੀਅਲ ਨੇ ਜਿਹੜੇ 1200 ਰੁਪਏ ਵਿੱਚ ਚਾਰ ਰੋਲ ਮਿਲਣ ਜਾ ਰਹੇ ਨੇ।
1200 ਦਾ ਪਹਿਲਾਂ ਇਹਦੇ ਨਾਲ ਦਾ wallpaper ਇੱਕ ਕਈ ਅੱਜ ਵੀ ਦਿੰਦੇ ਹੋਣੇ, ਤਾਂ ਮਿੱਤਰੋ 1200 ਦੇ ਚਾਰ। ਇਹਦੇ ਵਿੱਚ ਜੇ ਡਿਜ਼ਾਈਨ ਦੀ ਗੱਲ ਕਰੋਗੇ ਤਾਂ ਹਜ਼ਾਰਾਂ ਪਲੱਸ ਡਿਜ਼ਾਈਨ ਨੇ। ਕੈਟਾਲੋਗ ਬੁੱਕ ਆ ਕੇ ਇਹਦੀ ਵੀ ਤੁਸੀਂ ਲਵੇ ਆ ਕੇ ਬਹਿ ਜਾਓ ਤੇ ਦੇਖੀ ਚੱਲਿਓ, ਤੁਸੀਂ ਐਂ ਕਹੋਗੇ ਕਿ ਬਾਈ ਯਾਰ ਸਿਰਾ ਕਰਵਾਤਾ। ਆਹ ਕਰੋ ਚੈੱਕ ਲਾ, ਇਹਦੇ ਨਾਲ ਦੇ ਡਿਜ਼ਾਈਨ ਤੁਹਾਨੂੰ ਆਹ ਵਾਲੇ wallpaper 'ਚ ਮਿਲ ਜਾਣਗੇ। ਇੱਕ ਜਿਹੜੀ ਸਭ ਤੋਂ ਸਪੈਸ਼ਲ ਚੀਜ਼ ਹੈਗੀ, ਆਲ ਇੰਡੀਆ ਦੇ ਵਿੱਚ ਬੜੀ ਮਸ਼ਹੂਰ ਚੱਲ ਰਹੀ ਹੈਗੀ ਆਹ ਵਾਲੀ ਸੀਟ ਜੀ। ਠੀਕ ਹੈ ਜੀ, ਆਹ ਥੱਲੇ ਇੱਕ ਸੈਂਪਲ ਪਿਆ, ਮੈਂ ਤੁਹਾਨੂੰ ਸੈਂਪਲ ਖੋਲ ਕੇ ਦਿਖਾ ਦਿੰਦਾ।
ਹਾਂਜੀ ਹਾਂਜੀ।
ਤੇ ਆਹ ਵਾਲੀ ਦੀ ਹੱਦੋਂ ਵੱਧ ਡਿਮਾਂਡ ਹੋ ਰਹੀ ਹੈ ਜੀ ਮਾਰਕੀਟ ਦੇ ਵਿੱਚ, ਹਨਾ ਜੀ? ਕਹਿੰਦੇ ਜੀ ਸਟਾਕ ਨਹੀਂ ਪੂਰਾ ਆਉਂਦਾ ਕਈਆਂ ਤੋਂ, ਤਾਂ ਕੋਈ ਲੋਕ 100 ਕਿਲੋਮੀਟਰ ਤੋਂ ਆਉਂਦਾ।
ਇਹ ਸਟਾਕ ਹੈ ਹੀ ਨਹੀਂ ਕਿਸੇ ਕੋਲੇ, ਮਟੀਰੀਅਲ ਨਹੀਂ ਹੈ। ਵੀਡੀਓ ਵਾਇਰਲ ਹੋ ਰਹੀਆਂ ਨੇ, ਰੇਟ ਵਾਇਰਲ ਹੋ ਰਹੇ ਨੇ, ਮਟੀਰੀਅਲ ਹੈ ਨਹੀਂ।
ਇਹ ਹੁੰਦੀ ਆ ਆਪਣੀ
ਮਟੀਰੀਅਲ ਸਿਰਫ ਤੁਹਾਨੂੰ ਨਵੀਲ wallpaper ਤੋਂ ਮਿਲਣਾ, ਜਿੰਨਾ ਮਰਜ਼ੀ ਲੈ ਜਾਓ, 100 ਰੋਲ ਲੈ ਜਾਓ, 1000 ਲੈ ਜਾਓ, 10,000 ਲੈ ਜਾਓ, 20,000 ਰੋਲ ਲੈ ਜਾਓ, ਫੁੱਲ ਸਟਾਕ ਜਿੰਨਾ ਮਰਜ਼ੀ ਲੈ ਜਾਓ, ਅਵੇਲੇਬਲ ਆ।
ਇਧਰਲੇ ਪਾਸੇ ਹੋ ਕੇ ਇੱਕ ਵਾਰੀ ਆ ਪਿੱਲਰਾਂ ਤੇ ਨਜ਼ਰ ਮਾਰਾ ਦੇ, ਪਿੱਲਰ ਨਹੀਂ ਮਿੱਤਰੋ, ਇਹਦੇ ਨਾਲ ਦੇ ਰੋਲੇ ਪਏ ਨੇਗੇ। ਤੇ ਇਹਦੇ ਵਿੱਚ ਮੈਂ ਹੁਣ ਲੱਗਿਆ ਦੇਣ ਚੈਲੰਜ ਸਭ ਤੋਂ ਵੱਡਾ, ਆਲ ਇੰਡੀਆ ਦੇ ਵਿੱਚੋਂ ਇੰਨਾ ਜਿੰਨਾ ਸਟਾਕ ਹੈ ਨਹੀਂ ਕਿਤੇ। ਸਭ ਤੋਂ ਵੱਡੀ ਗੱਲ ਪਹਿਲੀ, ਦੂਜੀ ਹੋਲਸੇਲ ਰੇਟ ਦੇ ਵਿੱਚ ਲਓ। 10 ਬਾਏ 4 ਦੀ ਸ਼ੀਟ ਹੋਊਗੀ। ਚਿਪਕੇਣ ਦਾ ਸੌਖਾ ਜਿਹਾ ਤਰੀਕਾ ਹੈ, ਉਰੇ ਆ ਕੇ ਸਟਿੱਕਰ ਜਿਹਾ ਲੱਗਿਆ ਹੁੰਦਾ, ਇੱਕ ਵਾਰ ਤੁਹਾਨੂੰ ਦਿਖਾ ਵੀ ਦਿੰਦਾ। ਲੈ ਆ ਜਾਓ, ਇੱਥੇ ਸਟਿੱਕਰ ਲੱਗਿਆ ਹੋਇਆ, ਬਸ ਇਹਨੂੰ ਫੜ ਕੇ ਇਸ ਤਰੀਕੇ ਦੇ ਨਾਲ ਉਤਾਰੋ। ਆ ਦੇਖੋ, ਮੈਂ ਤੁਹਾਨੂੰ ਉਹਦੀ ਗਲੂ ਦਿਖਾਣਾ ਯਾਰ, ਇਹ ਬਹੁਤ ਪਾਵਰਫੁੱਲ ਚੀਜ਼ ਆ ਨਾ ਜੀ। ਲੈ ਆਹ ਕਰੋ ਚੈੱਕ, ਲੈ ਬਈ ਦੇਖ ਬਈ, ਆਹ ਦੇਖ ਬਾਈ, ਮੰਨ ਰਹੇ ਹੋ? ਐਡੀ ਤਕੜੀ ਚੀਜ਼ ਹੈ, ਕਿੰਨੀ ਮਰਜ਼ੀ ਘਰ ਦੇ ਵਿੱਚ ਸਲਿਆਬ ਹੈ ਜੀ, ਹਨਾ? ਮੈਂ ਕਿਹਾ ਚਾਹੇ ਬੰਦੇ ਨੇ ਪਲਸਤਰ ਨਹੀਂ ਕਰਾ ਰੱਖਿਆ, ਇੱਟਾਂ ਦੀ ਕੰਧ ਹੈ ਇਕੱਲੀ, ਇਹ ਉਹ 'ਤੇ ਵੀ ਕਾਮਯਾਬ, ਉਹ 'ਤੇ ਵੀ ਖੜ ਜਾਂਦੇ ਆ।
ਹਾਂਜੀ, ਫਿਰ ਵੀ ਲੱਗਦੀ।
ਹੋਰ ਦੱਸੋ, ਸਲਿਆਬ ਸਲੂਬ ਕਿੰਨੀ ਮਰਜ਼ੀ ਆ, ਮੈਂ ਕਹਿੰਦਾ ਆਹ ਲਵਾ ਲਓ, ਮੁੜ ਕੇ ਭੁੱਲ ਜਾਓ ਤੁਹਾਡੀ ਕੰਧ ਤੋਂ ਕੁਛ ਕੋਈ ਚੀਜ਼ ਦਾ ਕੋਈ ਦਾਗ ਦੂਗ ਵੀ ਚਮਕ ਜੂਗਾ। ਇਹ ਸ਼ੀਟਾਂ ਚੱਲ ਪਈਆਂ ਨਵੀਆਂ, ਇਹ ਵੀ ਆਪਾਂ ਤੁਹਾਨੂੰ ਦੇ ਦਾਂਗੇ ਹੋਲਸੇਲ ਰੇਟ ਦੇ ਵਿੱਚ ਮਿੱਤਰੋ। ਹੁਣ ਜਿਹੜੇ ਚੀਜ਼ਾਂ ਹੋਰ ਥੋੜ੍ਹੀਆਂ ਯੂਨੀਕ ਤੇ ਨਵੀਆਂ ਆਈਆਂ ਨੇ, ਆਪਾਂ ਤੁਹਾਨੂੰ ਉਹ ਵੀ ਦਿਖਾ ਦਿੰਦੇ ਆ ਜੀ। ਤੇ ਆਹ ਕਰੋ ਬਾਈ ਚੈੱਕ ਡਿਜ਼ਾਈਨ, ਮੈਂ ਆਹ ਤਾਂ ਚੀਜ਼ਾਂ ਨਵੀਆਂ ਨਹੀਂ ਹੈਗੀਆਂ ਜੀ ਗੋਲਡਨ ਦੀਆਂ ਵਿੱਚ। ਆਹ ਕਰੋ ਚੈੱਕ, ਮਤਲਬ ਆਹ ਪੂਰਾ ਦਾ ਪੂਰਾ ਰੈਕ ਭਰਿਆ ਪਿਆ ਡਿਜ਼ਾਈਨ। ਤਾਂ ਤੁਸੀਂ ਆ ਕੇ ਐਂ ਕਹੋਗੇ ਕਿ ਅਸੀਂ ਤਾਂ ਆਹੀ ਲੈ ਕੇ ਜਾਣਾ, ਆਹ ਲੈ ਕੇ ਜਾਣਾ। ਉਹ ਸਿਰੇ ਤੱਕ ਜਿੱਥੇ ਤੱਕ ਤੁਹਾਡੀ ਨਿਗਾਹ ਪੈਂਦੀ ਆ, ਉੱਥੇ ਤੱਕ ਫੁੱਲ ਹਰ ਤਰ੍ਹਾਂ ਦਾ ਡਿਜ਼ਾਈਨ। ਕਈਆਂ ਨੇ ਇਹ ਗੱਲ ਕਹਿ ਦੇਣੀ ਜੀ, ਤੁਸੀਂ ਤਾਂ ਉਰੇ 1000 ਰੋਲ ਰੱਖ ਲਿਆ, ਸਾਨੂੰ ਤਾਂ ਵੱਧ ਚਾਹੀਦਾ।
ਹਾਂਜੀ ਹਾਂਜੀ, ਮੈਂ ਕਹਿੰਦਾ ਜਿੰਨੇ ਮਰਜ਼ੀ ਲੈ ਲਓ, 1000 ਲੈ ਲਓ, 2000 ਲੈ ਲਓ, 10,000 ਲੈ ਲਓ, 20,000 ਲੈ ਲਓ, ਸਿਰਫ ਤੁਹਾਨੂੰ ਇੱਥੋਂ ਹੀ ਮਿਲਣਾ, ਪੂਰੇ ਇੰਡੀਆ ਦੇ ਚੈਲੰਜ ਹੈ, ਹੋਰ ਕਿਤੋਂ ਇੰਨਾ ਰੋਲ ਨਹੀਂ ਮਿਲਣਾ।
ਕਿੰਨੇ ਤੱਕ? ਇੱਕ ਤੁਹਾਨੂੰ ਛੋਟਾ ਜਿਹਾ ਆਈਡੀਆ ਦਵਾਂ, ਜੇ ਤੁਹਾਡੇ ਘਰ ਦਾ ਕਮਰਾ 10 ਬਾਏ 10 ਦਾ ਹੈ, ਆਹ ਵਾਲੀ ਸ਼ੀਟ ਦਾ ਜੇ ਤੁਸੀਂ ਕਹੋਗੇ ਕਿ ਬਈ ਖਰਚਾ ਕਿੰਨਾ ਕੁ ਆਊਗਾ ਤਿਆਰ ਕਰਦਾ, 4 ਤੋਂ 5000 ਰੁਪਇਆ ਖਰਚਾ ਆਊਗਾ ਜੀ 10 ਬਾਏ 10 ਦੇ ਕਮਰੇ ਦਾ। ਆਹ ਸ਼ੀਟ ਨਾਲ ਪੂਰਾ ਕਮਰਾ ਰੈਡੀ ਕਰਵਾ ਦਾਂਗੇ। ਹੁਣ ਇਹ ਚੀਜ਼ ਆਈ ਹੈ ਤੇ ਆ ਜਾਓ। ਹੁਣ ਅੱਜ ਕੱਲ੍ਹ ਥੋੜ੍ਹਾ ਜਿਹਾ ਲੋਕ ਕਹਿੰਦੇ ਨੇ ਜੀ ਅਸੀਂ ਪ੍ਰੀਮੀਅਮ ਜਿਹੀ ਚੀਜ਼ਾਂ ਲੈਣੀਆਂ ਨੇ, ਹਨਾ ਜੀ? ਤੇ ਸਭ ਤੋਂ ਪਹਿਲਾਂ ਦਿਖਾਈਏ ਜੀ ਆਪਾਂ, ਇਹ ਆ ਗਈ ਜੀ ਆਪਣੀ ਫਰਸ਼ ਵਾਲੀਆਂ ਪਲਾਸਟਿਕ ਦੀਆਂ ਟਾਈਲਾਂ ਕਹਿ ਲਓ ਤੁਸੀਂ, ਸਟਿੱਕਰ ਹੀ ਨਹੀਂ ਵੀ, ਹਨਾ?
ਹਾਂਜੀ ਹਾਂਜੀ, ਸੈਲਫ ਵਾਲਾ ਸਟਿੱਕਰ ਨੇ।
ਆਹ ਦੇਖੋ, ਇਹਦਾ ਵੀ ਸਟਿੱਕਰ ਉਤਾਰਨਾ ਹੈ, ਇੱਥੇ ਗਲੂ ਲੱਗੀ ਹੋਈ ਹੈ, ਸਿੱਧਾ ਟਾਇਲ ਦੇ ਉੱਤੇ ਇਸ ਤਰੀਕੇ ਦੇ ਨਾਲ ਚਪੇ ਲਓ। ਜਿਵੇਂ ਤੁਸੀਂ ਦੇਖਿਆ ਹੋਊਗਾ ਕਿ ਵੁਡਨ ਲੁੱਕ ਦੇਣੀ ਹੈ, ਆਹ ਲੁੱਕ ਦੇਣੀ ਹੈ, ਇਹਦੇ ਵਿੱਚ ਵੀ ਡਿਜ਼ਾਈਨ ਤਿੰਨ ਚਾਰ ਆਪਣੇ ਕੋਲ ਅਵੇਲੇਬਲ ਨੇ। ਐਵੇਂ ਬਰਾਬਰ ਦੇ ਵਿੱਚ ਲੱਗ ਜਾਂਦੇ ਨੇ। ਆਹ ਦੇਖੋ ਬਾਈ, ਇਸ ਤਰੀਕੇ ਨਾਲ ਮੈਂ ਦਿਖਾ ਸਕਦਾ। ਆਹ ਦੇਖੋ, ਆਹ ਕਰੋ ਚੈੱਕ, ਇਹ ਵੀ ਆਪਣੇ ਕੋਲ ਹੋਲਸੇਲ ਰੇਟ ਦੇ ਵਿੱਚ ਮਿਲ ਜਾਣਗੇ ਜੀ, ਹਨਾ ਜੀ? ਲਓ ਬਾਈ, ਆਹ ਦੇਖ ਲਓ।
ਇਹਦੇ ਵਿੱਚ ਆਪਣਾ 2x2 ਦਾ ਸਾਈਜ਼ ਵੀ ਆ ਜਾਊਗਾ।
ਅੱਛਾ, ਇਹੀ ਚੀਜ਼ ਹੈ ਨਾ ਜੀ ਇਹ ਵੀ?
ਹਾਂਜੀ ਹਾਂਜੀ, ਬਿਲਕੁਲ ਜੀ।
ਲੈ ਬਾਈ, ਜਿਹੜੀ ਕਹਿੰਦੇ ਹੁਣ ਜਿਹਨੂੰ ਐ ਡਰ ਹੁੰਦਾ ਨਾ ਸਾਡੇ ਘਰੇ ਟਾਇਲ ਟੁੱਟ ਜੂਗੀ, ਆਹ ਟਾਇਲਾਂ ਲਵਾ ਲਓ ਜੀ, ਇੱਕ ਦਿਨ ਟੁੱਟਦੇ ਹਨਾ। ਇੱਥੇ ਆਹ ਸਟਿੱਕ ਆਹ ਲਾਓ, ਸਟਿੱਕਰ ਹੈ, ਗਲੂ ਲੱਗੀ ਹੋਈ ਹੈ, ਸਿੱਧਾ ਉਰੇ ਫਰਸ਼ ਦੇ ਉੱਤੇ ਚਿਪਕਿਓ, ਹੱਥ ਜਾਂ ਮਾਰੋ, ਉਸ ਤੋਂ ਬਾਅਦ ਸਾਰੀ ਉਮਰ ਭੁੱਲ ਜਾਓ ਵੀ ਕਦੇ ਇਹ ਟੁੱਟ ਵੀ ਜਾਊਗੀ, ਕਿਉਂਕਿ ਇਹ ਬਣੀ ਹੋਈ ਇੱਕ ਤਰ੍ਹਾਂ ਦੀ ਪਲਾਸਟਿਕ ਦੀ ਬਣੀ ਹੋਈ ਹੈ ਨਾ ਜੀ ਇਹ ਚੀਜ਼।
ਹਾਂਜੀ ਹਾਂਜੀ,
ਅੱਛਾ ਜੀ, ਕਿਸੇ ਨੇ ਆਰਟੀਫਿਸ਼ੀਅਲ ਆ ਵੀ ਲੈਣੇ ਨੇ, ਆ ਵੀ ਆਪਣੇ ਕੋਲ ਅਵੇਲੇਬਲ ਨੇ, ਹਨਾ ਜੀ?
ਇਹ ਮਿਲ ਜਾਣਗੇ ਜੀ।
ਲੈ ਆ ਜਾਓ ਵੀ ਇੱਧਰਲੇ ਪਾਸੇ ਆ ਜਾਓ, ਤੁਹਾਨੂੰ ਚੀਜ਼ਾਂ ਹੋਰ ਵੀ ਦਿਖਾ ਦੇ ਤਿੰਨ ਚਾਰ ਆਪਾਂ ਨੂੰ। ਤੇ ਆਹ ਬੜੀਆਂ ਅੱਜ ਕੱਲ੍ਹ ਬੜੀਆਂ ਡਿਮਾਂਡਿੰਗ 'ਚ ਨੇ ਜੀ।
ਹਾਂਜੀ ਹਾਂਜੀ,
ਇਹ ਨਾਮ ਕੀ ਜੀ ਇਹਨਾਂ ਦਾ?
ਇਹ ਗਲਾਸ ਮੋਜ਼ਾਇਕ ਹੈ, ਇਹਦਾ ਵੀ ਆਪਣੇ ਕੋਲ ਕੰਟੇਨਰ ਆ ਗਿਆ, ਜਿੰਨਾ ਮਰਜ਼ੀ ਮਟੀਰੀਅਲ ਲੈ ਜਾਓ ਹੋਲਸੇਲ ਰੇਟਾਂ 'ਤੇ।
ਡਿਜ਼ਾਈਨ ਕਿੰਨੇ, ਡਿਜ਼ਾਈਨ ਕਿੰਨੇ ਕਿੰਨੇ?
ਡਿਜ਼ਾਈਨ 15-20 ਡਿਜ਼ਾਈਨ ਘੱਟੋ ਘੱਟ ਅਵੇਲੇਬਲ ਨੇ।
ਇਹ ਵੀ ਲਾਉਣਾ ਸੌਖਾ ਹੈ, ਉਰੇ ਸਟਿੱਕਰ ਲੱਗਿਆ ਹੋਇਆ, ਬਸ ਉਤਾਰਨਾ ਹੈ। ਤੁਸੀਂ ਦੇਖਿਆ ਹੋਊਗਾ ਕਿ ਜਿਹੜੀ ਆਪਣੇ ਘਰ ਦੀ ਸੈਂਟਰ ਦੀ ਦੀਵਾਰ ਹੁੰਦੀ ਜੀ, ਉਹਦੇ ਆਪਾਂ ਡਿਜ਼ਾਈਨ ਜਿਹਾ ਪਵਾ ਲੈਂਦੇ ਹੁੰਦੇ ਆ, ਉਹ ਤੇ
ਹਾਂਜੀ ਹਾਂਜੀ, ਸੈਂਟਰ ਦੇ ਵਿੱਚ ਲੱਗ ਜਾਂਦਾ, 5x5 ਦਾ ਸਾਈਜ਼ ਕਰਕੇ ਉਹ 'ਚ ਲੱਗ ਜਾਂਦਾ।
ਆਪਦੇ ਹਿਸਾਬ ਦੇ ਨਾਲ ਕਰ ਲਓ, ਹਨਾ? ਤੇ ਇਹਦੇ ਵਿੱਚ ਆ ਵੀ ਮਿਲ ਜਾਣਗੀਆਂ, ਸਿੰਪਲ ਵੀ ਮਿਲ ਜਾਣਗੀਆਂ। ਤੇ ਆਹ ਕੀ ਚੀਜ਼ਾਂ ਨੇ ਜਿਹੜੀਆਂ ਪਲਾਸਟਿਕ ਦੀਆਂ ਪਈਆਂ?
ਇਹ ਆਪਣੇ 3D panel ਆ ਗਏ।
ਇਹ ਵੀ ਡਿਜ਼ਾਈਨ ਵਾਸਤੇ ਹੁੰਦੇ ਨੇ ਸੈਂਟਰ ਦੇ?
ਹਾਂਜੀ ਹਾਂਜੀ।
ਆਹ ਦੇਖੋ ਬਈ, ਘਰ ਦੇ ਸੈਂਟਰ ਦੇ ਵਿੱਚ ਹਲਕਾ ਜਿਹਾ ਕੋਈ ਦੀਵਾਰ ਹਾਈਲਾਈਟ ਕਰਨੀ ਹੈ, ਇਹਦੇ ਵਿੱਚ ਵੀ ਤੁਹਾਨੂੰ ਡਿਜ਼ਾਈਨ ਮਿਲ ਜਾਣਗੇ ਮਿੱਤਰੋ ਅਨਲਿਮਟਿਡ।
ਕੋਈ ਦੀਵਾਰ ਹਾਈਲਾਈਟ ਕਰਨੀ ਹੈ,
ਆਹ ਕਰੋ ਚੈੱਕ ਤੁਹਾਡੇ ਸਾਹਮਣੇ। ਲਓ ਬਈ, ਡਿਜ਼ਾਈਨ ਚੀਜ਼ਾਂ ਵਾਧੂ ਸਾਰਾ ਕੁਛ। ਇੰਟੀਰੀਅਰ ਦੇ ਵਿੱਚ ਸਮਾਨ ਬਹੁਤ ਸਾਰਾ ਹੈ। ਇਹਦੇ ਨਾਲ ਦੀਆਂ ਤੁਹਾਨੂੰ ਆਰਟੀਫਿਸ਼ੀਅਲ ਬਣੀਆਂ ਬਣਾਈਆਂ ਚੀਜ਼ਾਂ ਆਉਂਦੀਆਂ ਨੇ। ਇਹਨੂੰ ਕਹਿੰਦੇ ਕੀ ਨੇ ਜੀ ਆਪਾਂ?
ਇਹ charcoal ਮੋਲਡਿੰਗ ਹੈ, ਇਹ charcoal ਕੋਰਨਰ ਆ ਜਾਂਦਾ।
ਕਾਰਨਰ ਆ ਜਾਂਦਾ ਜਿਵੇਂ
ਕੋਰਨਰ ਇਸ ਤਰ੍ਹਾਂ ਲੱਗ ਜਾਂਦਾ, ਦੇਖੋ ਇਸ ਤਰ੍ਹਾਂ ਜਿੱਦਾਂ ਕੋਰਨਰ ਹੈ, ਕੋਨਾ ਆ ਜਾਂਦਾ, ਉੱਥੇ ਇਹ ਡਿਜ਼ਾਈਨ ਪੈ ਜਾਂਦਾ ਇਸ ਤਰ੍ਹਾਂ।
ਵੈਸੇ ਆਪਾਂ ਸੈਂਟਰ ਦੇ ਵਿੱਚ ਜਿਵੇਂ ਇਹਦੇ ਨਾਲ ਲਾਇਆ ਹੋਇਆ, ਜਿਵੇਂ ਆਪਣੀ ਦੀਵਾਰ ਦੇ ਕੋਈ ਵੀ ਕਾਰਨਰ ਵਾਲਾ ਪਾਰਟ ਆ ਗਿਆ ਉੱਥੇ ਮਿਲ। ਅੱਛਾ, ਇਹਦੇ ਵਿੱਚ ਡਿਜ਼ਾਈਨ ਵੀ ਵੱਖਰੇ ਵੱਖਰੇ ਹੁੰਦੇ ਨੇ ਹਨਾ?
ਇਹਦੇ ਵਿੱਚ ਅਲੱਗ-ਅਲੱਗ ਸਾਈਜ਼ ਨੇ, 22 mm, 30 mm, 38 mm, 45 mm, 65 mm, ਸਾਰੇ
ਠੀਕ ਹੈ ਜੀ, ਆਪਣੇ ਕੋਲ ਮਿਲ ਜਾਣਗੇ।
ਸਾਈਜ਼ ਆਪਣੇ ਕੋਲ ਅਵੇਲੇਬਲ ਨੇ।
ਤੇ ਆਪਾਂ ਤੁਹਾਨੂੰ ਦੋ ਤਿੰਨ ਚੀਜ਼ਾਂ ਹੋਰ ਵੀ ਦਿਖਾ ਦੇਣਾ। ਇਸ ਤੋਂ ਇਲਾਵਾ ਨਾ ਜਿਵੇਂ ਦੇਖੋ ਘਰਾਂ ਦੇ ਵਿੱਚ ਇਹ ਹੁੰਦੇ ਨੇ ਕਿ ਆਪਣੇ ਡੈਕੋਰੇਸ਼ਨ ਵਾਲੇ ਸਟਿੱਕਰ ਵੀ ਕਹਿ ਸਕਦੇ ਨੇ ਹਨਾ ਜੀ।
ਹਾਂਜੀ,
ਤੇ ਆਹ ਦੇਖੋ, ਇਹ ਵੀ ਆਪਣਾ ਪੇਸਟਿੰਗ ਵਾਲਾ ਹਨਾ ਜੀ।
ਇਹ ਵੀ ਆਪਣਾ selfadhesive ਹੈ।
ਜਿਵੇਂ ਨਾ ਕਿਸੇ ਨੇ ਆਫਿਸ ਦੀ ਥੋੜ੍ਹੀ ਜਾਂ ਆਪਣਾ ਲਾ ਲਓ ਗੈਸਟ ਜਾਂ ਡਰਾਇੰਗ ਰੂਮ ਲਾ ਲਓ, ਉੱਥੇ ਆਪਾਂ ਥੋੜ੍ਹੀ ਲੁੱਕ ਨਹੀਂ ਵਧੀਆ ਬਣਾਉਣੀ ਹੁੰਦੀ, ਜਿਵੇਂ ਉਹ ਵੀ ਚਪੇਰ ਰੱਖਿਆ ਹੈਗਾ ਇੱਥੇ। ਬਸ ਆਹ ਦੇਖੋ ਲੈ, ਇਹ ਮਤਲਬ ਮਗਰਲੇ ਪਾਸੇ ਸਟਿੱਕਰ ਹੈ, ਗਲੂ ਕਾਫੀ ਵਧੀਆ ਹੁੰਦੀ ਹੈ ਇਹਦੀ। ਇੱਥੇ ਬਸ ਇਹਨੂੰ ਤਾਰੋ ਤੇ ਚਿਪਕਿਓ। ਲਓ ਜੀ, ਆਹ ਵੀ ਮਿਲ ਜਾਣਗੀਆਂ। ਤੇ ਇਹਦੇ ਵਿੱਚ ਵੈਰਾਈਟੀ ਹੋਰ ਵੀ ਆਪਣੇ ਕੋਲ ਬਹੁਤ ਸਾਰੀ ਪਈ ਹੈਗੀ। ਤੇ ਆਹ ਆਪਣਾ ਹੋਇਆ ਹੋਇਆ ਜੀ ਉਰੇ ਸਾਰਾ PVC ਦਾ ਕੰਮ ਹੈ ਨਾ ਜੀ।
ਹਾਂਜੀ,
ਆਹ ਵਾਲਾ ਕਿਸੇ ਆਪਣੇ ਭਰਾ ਨੇ ਜੀ ਮੰਨ ਕੇ ਚੱਲੋ PVC ਦਾ ਕੰਮ ਕਰਾਉਣਾ ਹੋਵੇ ਹਨਾ ਸਿੱਧੀ, ਤੇ PVC ਦੇ ਵਿੱਚ ਆਪਣੇ ਕੋਲ ਡਿਜ਼ਾਈਨ ਕਿੰਨੇ ਕਿੰਨੇ PVC ਦੇ ਵਿੱਚ?
PVC ਦੇ ਆਪਣੇ ਕੋਲ ਲਗਭਗ 200 ਡਿਜ਼ਾਈਨ ਅਵੇਲੇਬਲ ਹੈ।
ਫਲੋਰਿੰਗ ਦਿਖਾਈਆਂ ਸੀ 2x2 ਸ਼ੀਟਾਂ ਤੇ ਇਹਦੇ ਨਾਲ ਸ਼ੀਟਾਂ ਆ ਨੀਚੇ ਫਰਸ਼ ਤੇ ਲੱਗੀ ਹੋਈ ਦੇਖੋ। ਅੱਛਾ ਜੀ, ਇਹਦਾ ਅਪਰੋਕਸੀਮੇਟ ਜੇ ਆਪਾਂ 10 ਬਾਏ 10 ਦਾ ਖਰਚਾ ਕਰੀਏ ਵੀ ਬਹੁਤ ਘੱਟ ਆਉਂਦਾ ਤਾਂ ਜਮੀ ਘੱਟ ਮੰਨ ਕੇ ਚੱਲੋ।
ਹੂੰ ਹੂੰ
ਆਹ ਚੀਜ਼ਾਂ ਵੀ ਮਿਲ ਜਾਣਗੀਆਂ ਤੇ 2x2 ਦੀ ਵੀ ਸ਼ੀਟ ਮਿਲ ਜਾਂਦੀ ਹੁੰਦੀ ਹੈ। ਤੇ ਉਰੇ ਆ ਤੁਸੀਂ ਲੱਗੀ ਹੋਈ ਚੈੱਕ ਕਰ ਲਓ ਜਿੰਨੇ ਵੀ। ਅੱਛਾ, ਆਹ ਪਈ ਹੈ ਸੀਟ ਹੈ ਨਾ ਜਦੋਂ ਆਹ ਪਈ ਆ ਬਾਈ ਜਿਹੜੀ ਦੀ ਮੈਂ ਗੱਲ ਕਰ ਰਿਹਾ ਸੀਗਾ।
ਹਾਂਜੀ,
ਆਹ ਵੱਡਾ ਸਟਿੱਕਰ ਹੈ, ਆਹ ਨੀਚੇ ਲੱਗਿਆ ਹੋਇਆ, ਆਹ ਤੁਹਾਡੇ ਸਾਹਮਣੇ ਆ। ਬਸ ਇਹ ਆਹ ਵਾਲੀ ਲੁੱਕ ਆ ਜੂ ਜਿਹੜਾ ਹੁਣ ਤੁਸੀਂ ਆਹ ਨੀਚੇ ਫਰਸ਼ ਬਣਿਆ ਹੋਇਆ ਦੇਖ ਰਹੇ ਹੋਗੇ। ਲਓ ਬਾਈ, ਕਰੋ ਬਾਈ ਚੈੱਕ।
ਆਹ ਆਪਣੀ ਵੁਡਨ ਦੇ ਵਿੱਚ ਆ ਜੂ।
ਅੱਛਾ, ਇਹ ਵੀ ਫਲੋਰਿੰਗ ਦੀ ਹੈਗੀ ਇਹ?
ਹਾਂਜੀ ਹਾਂਜੀ, ਇਹ ਵੁਡਨ ਹੈ,
ਓਕੇ, ਇਹ ਵੁਡਨ ਆ ਗਈ ਹਨਾ। ਅੱਛਾ, ਇਹ ਇੱਕ ਦੂਜੇ ਨਾਲ ਕਨੈਕਟ ਹੋ ਜਾਣਗੇ ਹਨਾ।
ਪੂਰੀ ਸੋਲ। ਹਾਂਜੀ ਹਾਂਜੀ, ਬਿਲਕੁਲ ਜੀ।
ਇਹ ਜਿਵੇਂ ਆਪਾਂ ਦੀਵਾਰਾਂ ਤੇ ਅੱਜ ਤੋਂ ਪਹਿਲਾਂ ਲੱਗੀਆਂ ਹੋਈਆਂ ਦੇਖਣੀਆਂ ਹੋਣੀਆਂ, ਤੇ ਆਪਣੇ ਭਰਾ ਕਹਿੰਦੇ ਨੇ ਕਿ ਬਈ ਇਹ ਵੁਡਨ ਦੀ ਬਣੀ ਹੋਈ ਹੈ, ਲੱਕੜ ਦੀ, ਨੀਚੇ ਫਲੋਰਿੰਗ ਵਾਸਤੇ। ਮਤਲਬ ਤੁਹਾਨੂੰ ਟਾਈਲਾਂ ਟੂਲਾਂ ਤੇ ਪੈਸੇ ਲਾਉਣ, ਟਾਈਲਾਂ ਤਾਂ ਬਹੁਤ ਸਸਤੀ ਪੈਂਦੀ ਹੈ, ਨਜਾਇਜ਼ ਸਸਤੀ ਹੈ ਨਾ। ਆ ਕਹੋਗੇ ਰੇਟ ਤੁਸੀਂ ਐਂ ਕਹੋਗੇ ਕਿ ਬਾਈ ਯਾਰ ਮੈਂ ਕਹਿੰਦਾ ਇੰਨੀ ਸਸਤੀ ਪੈਂਦੀ ਹੈ। ਇਹ ਨੀਚੇ ਲੱਗ ਜੂਗੀ, ਇਹਦੇ ਵਿੱਚ ਇਸ ਤਰੀਕੇ ਨਾਲ ਆਪਸ ਦੇ ਵਿੱਚ ਇਹ ਕੰਬਾਈਨ ਹੋ ਜਾਂਦੀਆਂ ਨੇਗੀਆਂ, ਠੀਕ ਆ। ਲਾਉਣੀ ਵੀ ਸੌਖੀ ਹੈ। ਆ ਨੀਚੇ ਪਾਸੇ ਲੱਗੇ ਦੇਖੋ ਕਿੰਨੀ ਜ਼ਿਆਦਾ ਸੋਹਣੀ, ਜਦੋਂ ਫਰਸ਼ ਤੇ ਲਾਵਾਂਗੇ ਇਸ ਤਰੀਕੇ ਦੇ ਨਾਲ। ਲਓ ਬਾਈ, ਆਹ ਕਰੋ ਚੈੱਕ। ਲਓ ਬਾਈ, ਆਹ ਵਾਲਾ ਡਿਜ਼ਾਈਨ ਬਣ ਜੂਗਾ ਅਲੱਗ। ਅੱਛਾ, ਤੇ ਇਹਦੇ ਵਿੱਚ ਕਲਰ ਕਿੰਨੇ ਕੁ ਮਿਲ ਜਾਂਦੇ ਨੇ ਆਪਾਂ ਨੂੰ ਫਲੋਰਿੰਗ 'ਚ?
ਕਲਰ ਇਹਦੇ ਵਿੱਚ ਮਿਲ ਜਾਂਦੇ ਨੇ ਆਪਾਂ ਨੂੰ 20-25 ਕਲਰ ਮਿਲ ਜਾਂਦੇ ਨੇ,
20 ਤੋਂ 25 ਕਲਰ ਮਿਲ ਜਾਂਦੇ ਨੇ। ਆਪਣਾ ਕੋਈ ਭਰਾ ਟਾਇਲ ਟੂਲ ਨਹੀਂ ਲਾਉਣ ਦੀ ਸੋਚ ਰਿਹਾ ਤਾਂ ਤੁਸੀਂ ਆਹ ਵਾਲਾ, ਇਹਦਾ ਲੱਗ ਵੀ ਸਿੱਧਾ ਜਿਹੜਾ ਆਪਣਾ ਕੱਚਾ ਫਰਸ਼ ਹੁੰਦਾ ਸੀਮੈਂਟਡ ਲਾ ਕੇ ਪ੍ਰੋਪਰ ਪਲੇਨ ਉਹਦੇ ਉੱਪਰ ਹੀ ਲੱਗੀ ਸਿੱਧੀ ਹਨਾ।
ਸਿੱਧਾ ਲੱਗ ਜੀ। ਹਾਂਜੀ ਹਾਂਜੀ, ਬਿਲਕੁਲ ਜੀ।
ਲਓ ਬਾਈ, ਆਪਾਂ ਤੁਹਾਨੂੰ ਆਈਟਮਾਂ ਤੁਹਾਨੂੰ ਹੋਰ ਵੀ ਦਿਖਾਉਂਦੇ ਜੀ, ਪਰਲੇ ਪਾਸੇ ਚੱਲਦੇ ਆ ਤੇ ਉਹ ਵੀ ਦਿਖਾਉਂਦੇ ਆ। ਜਿਹੜੇ ਆਪਾਂ ਗਰਾਸ ਮੈਟ ਕਹਿ ਦਿੰਦੇ ਹੁੰਦੇ ਆ, ਤੁਸੀਂ ਅੱਜ ਤੋਂ ਪਹਿਲਾਂ ਗ੍ਰੀਨ ਜਿਹਾ ਦੇਖਿਆ ਹੋਊਗਾ, ਸਭ ਤੋਂ ਵੱਧ ਕਲੈਕਸ਼ਨ ਆਪਣੇ ਕੋਲ ਪਈ ਹੈ। ਔਰ ਇਹ ਨਹੀਂ ਹੈਗਾ ਕਿ ਲਿਮਟਿਡ ਸਟਾਕ ਦਾ, ਫੁੱਲ ਸਟਾਕ ਦੇ ਵਿੱਚ। ਕਦੇ ਦੇਖਿਆ ਪੀਲੇ ਰੰਗ ਦਾ ਗਰਾਸ? ਆ ਚੈੱਕ ਕਰ ਲਓ। ਉਸ ਤੋਂ ਬਾਅਦ ਰੈੱਡ ਐਂਡ ਬਲੈਕ ਦਾ ਦੋਨਾਂ ਦਾ ਕੰਬਾਈਨ ਮਿਕਸਚਰ ਆ ਚੈੱਕ ਕਰ ਲਓ। ਉਸ ਤੋਂ ਬਾਅਦ ਆਪਣਾ ਆ ਗਿਆ ਡਿਊਲ ਸ਼ੇਡ ਆ ਗਿਆ, ਯੈਲੋ ਪਲੱਸ ਗ੍ਰੀਨ ਦੋਨੋਂ ਆ ਗਏ। ਇੱਧਰ ਬਲੈਕ ਪਲੱਸ ਆ ਗਿਆ ਜੀ ਸਿਲਵਰ। ਤੁਸੀਂ ਆਹ ਕਰ ਲਓ ਚੈੱਕ ਵੀ ਇਹ ਤਾਂ ਹਲੇ ਡੈਮੋ ਨੇ, ਹਲੇ ਸਟਾਕ ਹੋਰ ਵੀ ਹੈ, ਉਹਦੀ ਨਾਲ ਕਲਿੱਪ ਵੀ ਚਲਾਉਂਗਾ, ਦਿਖਾਉਂਗਾ ਵੀ। ਹੁਣ ਆਹ ਜਿਹੜਾ ਨਾਰਮਲ ਆਪਣਾ ਵਿਕ ਰਿਹਾ ਗਰਾਸ ਦੇਖਿਆ ਹੋਊਗਾ, ਸਭ ਤੋਂ ਐ ਚੀਜ਼ ਹੁੰਦੀ ਜੀ, ਇਹਦੇ ਵਿੱਚ ਵੀ ਕੁਆਲਿਟੀਆਂ ਹੁੰਦੀਆਂ ਨੇ ਬਹੁਤ ਸਾਰੀਆਂ।
ਹਾਂਜੀ ਹਾਂਜੀ।
ਠੀਕ ਹੈ ਜੀ, ਆਪਣੇ ਕੋਲ ਕਿਹੜੀ ਕੁਆਲਿਟੀ ਦਾ ਇਹ?
ਆਪਣੇ ਕੋਲ ਬਹੁਤ ਹੀ ਪ੍ਰੀਮੀਅਮ ਕੁਆਲਿਟੀ ਦਾ ਗਰਾਸ ਆ ਇਹ ਆਪਣਾ।
ਹਾਂਜੀ।
ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਵਧੀਆ।
ਟੌਪ ਦੀ ਕੁਆਲਿਟੀ ਹੈ ਹਨਾ। ਅੱਛਾ ਜੀ, ਇਹ ਤਾਂ ਜੀ ਜਿਹੜਾ ਮੇਰਾ ਆਈਡੀਆ ਹੈਗਾ, ਮੈਂ ਵੀ ਲੈ ਕੇ ਆਇਆ ਸੀਗਾ, ਮੈਨੂੰ ਪਿਆ ਸੀਗਾ 40 ਤੋਂ 50 ਕੁ ਰੁਪਏ ਸਕੁਅਰ ਫੁੱਟ ਦੇ ਹਿਸਾਬ ਨਾਲ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਆਪਾਂ ਫਿਰ ਕੀ ਅੱਜ ਚੈਲੰਜ ਦੇ ਰਹੇ ਇਹਦੇ ਉੱਤੇ?
ਬਾਜ਼ਾਰ ਵਿੱਚ ਤਾਂ 40-50 ਰੁਪਏ ਫੁੱਟ ਵਿਕਦਾ ਆਪਾਂ, ਲੇਕਿਨ ਬਹੁਤ ਘੱਟ ਦੇਵਾਂਗੇ, ਸਿਰਫ 20 ਰੁਪਏ ਫੁੱਟ।
ਹਾਂਜੀ। ਨਾ ਜੀ, ਅੱਧੋ ਅੱਧ ਦਾ।
ਹਾਂਜੀ, ਸਿਰਫ 20 ਰੁਪਏ ਫੁੱਟ ਦੇਵਾਂਗੇ ਗਰਾਸ, ਜਿੰਨਾ ਮਰਜ਼ੀ ਲੈ ਲਓ। ਇਹ ਨਹੀਂ ਹੈਗਾ ਮਟੀਰੀਅਲ ਦੀ ਕੋਈ ਕਮੀ ਹੈ।
ਲਓ। ਹਾਂਜੀ
10 ਰੋਲ ਚਾਹੀਦੇ ਨੇ, 20 ਰੋਲ ਚਾਹੀਦੇ ਨੇ, ਫੁੱਲ ਬੜੇ ਰੋਲ ਮਿਲ ਜਾਣਗੇ।
ਹਾਂਜੀ। ਤੇ ਜਿਹੜਾ ਉਹ ਸ਼ੀਟਾਂ ਜਿਹੀਆਂ ਪਈਆਂ ਨੇ ਜੀ, ਉਹ ਵੀ ਦਿਖਾਈਏ ਆਪਾਂ ਇੱਕ ਵਾਰੀ। ਉਹ ਕੀ ਚੀਜ਼ ਹੈ ਜੀ?
ਆਹ ਸ਼ੀਟਾਂ, ਹਾਂਜੀ, ਇਹ ਵੀ ਇਹੀ ਆਈਟਮ ਆ ਜਾਂਦੀ ਹੈ।
ਅੱਛਾ, ਇਹ ਛੋਟਾ ਮੈਟ ਆ ਗਿਆ ਜੀ ਨਾ, ਉਹਦਾ ਪੂਰਾ ਪਿਓਰ ਪਲਾਸਟਿਕ ਦਾ।
ਹਾਂਜੀ ਹਾਂਜੀ, ਮੈਟ ਆ ਗਏ ਇਹ ਵੀ।
ਲਓ, ਅੱਛਾ, ਜਿਹੜੇ ਬਾਥਰੂਮ ਬੂਥਰੂਮ ਦੇ ਮੂਹਰੇ ਕਿਸੇ ਨੇ ਧਰਨੇ ਹੋਣ ਤਾਂ ਇਹਦੇ ਵਿੱਚੋਂ ਲੈ ਆ ਸਕਦਾ ਹਨਾ।
ਹਾਂਜੀ, ਉੱਥੇ ਲੱਗ ਜਾਂਦੇ ਨੇ, ਗੱਡੀਆਂ ਦੇ ਵਿੱਚ ਲੱਗ ਜਾਂਦੇ ਨੇ ਇਹ।
ਹਾਂ, ਠੀਕ ਹੈ ਜੀ, ਇਹ ਵੀ ਮਿਲ ਜਾਣਗੇ ਮਿੱਤਰੋ ਆਪਾਂ ਨੂੰ ਹੋਲਸੇਲ ਰੇਟ ਦੇ ਵਿੱਚ। ਹੁਣ ਜਿਹੜੀ ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣ ਲੱਗਾ, ਜਿਹੜਾ ਆਪਣਾ wallpaper ਨਵਾਂ ਆਇਆ ਸੀ ਜਿਹੜਾ ਚੌੜਾ, ਉਹਦੀ ਆਹ 50 ਸਪੈਸ਼ਲ ਪ੍ਰੀਮੀਅਮ ਡਿਜ਼ਾਈਨ ਡਿਸਪਲੇ ਤੇ ਲਾਏ ਨੇ। ਇੱਕ ਵਾਰੀ ਊਂ ਝਾਤੀ ਜੀ ਮਾਰ ਲਓ। ਇਹ ਤੁਹਾਨੂੰ ਆਪਾਂ ਵੈਸੇ ਨੀਚੇ ਦਿਖਾਏ ਸੀਗੇ ਸਟਾਰਟਿੰਗ ਦੇ ਵਿੱਚ। ਇਹ ਉਹ ਦੀ ਪ੍ਰੀਮੀਅਮ ਲੁੱਕ ਕਰ ਲਓ ਚੈੱਕ। ਜਿੰਨੇ ਭਰਾ ਦੇਖ ਰਹੇ ਕਹਿੰਦੇ ਵੀ ਜਿਹੜਾ ਖੋਲ ਕੇ ਦਿਖਾ ਦਿਆ ਕਰੋ, ਤੇ ਕਰ ਲਓ ਚੈੱਕ ਬਾਈ ਯਾਰ। ਇਹਦੇ ਨਾਲ ਦੇ ਨੇ ਵੀ ਜਦੋਂ ਤੁਸੀਂ ਆਹ wallpaper ਲਵਿਆ ਕੇ ਦੇਖੋਗੇ ਨਾ, ਤੁਸੀਂ ਐਂ ਕਹੋਗੇ ਕਿ ਬਈ ਯਾਰ ਅਸਲੀ ਸਵਾਦ ਤਾਂ ਹੁਣ ਆਇਆਗਾ। ਵੀ wallpaper ਲਗਾਉਣ ਵੀ ਲੱਗੇ ਸੀਗੇ ਪਰ ਆਹ ਚੀਜ਼ਾਂ ਨਹੀਂ ਦੇਖੀਆਂ ਹੈਗੀਆਂ। ਕਿਸੇ ਵੀ ਭਰਾ ਨੇ ਆਪਣਾ homeinterior ਦਾ, ਐਕਸਟੀਰੀਅਰ ਦਾ, PVC ਦਾ ਕੋਈ ਸਮਾਨ ਲੈਣਾ ਹੈ, ਕੋਈ ਕੰਮ ਕਰਾਉਣਾ ਹੈ, ਡਾਊਨ ਸੀਲਿੰਗ ਕੰਧਾਂ ਦੇ ਉੱਤੇ ਇਦਾਂ ਦਾ ਕੁਝ ਆਰਟੀਫਿਸ਼ਲ ਸਮਾਨ, ਕੁਝ ਵੀ, ਸਾਰਾ ਦਾ ਸਾਰਾ A to Z wholesale rate ਦੇ ਵਿੱਚ ਮਿਲ ਜੂਗਾ। ਵਿਜ਼ਿਟ ਕਰਨਾ ਜੀ ਆਪਣਾ ਮਲੇਰਕੋਟਲੇ 'ਚ ਨਵੀਲ ਇੰਟੀਰੀਅਰ ਵਰਲਡ, ਸ਼ਹਿਰ ਮਿੱਤਰੋ ਮਲੇਰਕੋਟਲਾ। ਬਾਕੀ ਸਕਰੀਨ ਤੇ ਨੰਬਰ ਤੇ ਐਡਰੈਸ ਦੋਨੋਂ ਚੱਲ ਰਿਹਾ। ਬਾਕੀ ਹੋ ਸਕੇ ਤਾਂ ਵੀਡੀਓ ਕਰ ਦਿਓ ਸ਼ੇਅਰ, ਤਾਂ ਜੋ ਆਪਣੇ ਉਹ ਭਰਾ ਤੱਕ ਪਹੁੰਚ ਜਿਹੜਾ ਘਰਾਂ ਦੇ ਵਿੱਚ ਆਪਣਾ ਕੋਈ। ਅੱਛਾ, ਇੱਕ ਚੀਜ਼ ਰਹਿ ਗਈ ਜੀ, ਹੁਣ ਆਹ ਦਾ ਟ੍ਰੈਂਡ ਚੱਲ ਪਿਆ ਜੀ ਵਿੰਡੋ ਦਾ, ਇਹ ਦਿਖਾਈਏ ਥੋੜਾ ਜਿਹਾ ਉੱਧਰੋਂ ਆ ਜਾਓ।
ਹਾਂਜੀ ਹਾਂਜੀ ਹਾਂਜੀ
ਇੱਕ ਜਿਹੜੀ ਮੇਨ ਚੀਜ਼ ਤਾਂ ਰਹੀ ਗਈ ਤੀ ਮਿੱਤਰੋ, ਜਿਹੜੀ ਸਭ ਤੋਂ ਖਾਸ ਹੈ। ਹੁਣ ਉਹਨਾਂ ਦਾ ਟਾਈਮ ਚਲਾ ਗਿਆ ਜੀ, ਐਲੂਮੀਨੀਅਮ ਦਾ ਲਾ ਲਓ ਜਾਂ ਜਿਸਤ ਦੀਆਂ ਚਾਦਰਾਂ ਹੀ ਹੁੰਦੀਆਂ ਤੀਆਂ।
ਹਾਂਜੀ ਹਾਂਜੀ ਹਾਂਜੀ।
ਇਹ ਚੀਜ਼ ਕੀ ਹੁੰਦੀ ਜੀ, ਪਹਿਲਾਂ ਦੱਸੋ ਇਹਦੇ ਬਾਰੇ।
ਇਹ ਆਪਣੀ UPVC ਹੁੰਦੀ ਹੈ, ਜਿਹੜੀ ਕਿ ਬਹੁਤ ਹੀ ਲਗਜ਼ਰੀ ਆਈਟਮ ਹੈ ਔਰ ਬਹੁਤ ਹੀ ਬਜਟ ਦੇ ਵਿੱਚ ਤੁਹਾਨੂੰ ਮਿਲ ਜੂ।
ਹਾਂਜੀ, ਲੈ ਵੀ ਫੁੱਲ ਲਗਜ਼ਰੀ ਆਈਟਮ ਹੈ ਮਿੱਤਰੋ ਇਹ। ਇਹ ਬਾਈ ਥੋੜਾ ਲੋਕ ਲੂਕ ਲੱਗਿਆ ਹੋਇਆ, ਖੋਲ੍ਹੋ ਜੀ ਮਾੜਾ ਜਿਹਾ ਇੱਕ ਵਾਰੀ ਇਹਨੂੰ, ਮੈਨੂੰ ਲੱਗਦਾ ਦੱਬਿਆ ਗਿਆ ਇਹ। ਹਾਂ, ਘੁਮਾ ਕੇ ਲੈ ਬਾਈ, ਇਹ ਤਾਂ ਹੈਵੀ ਬਹੁਤ ਹੈ ਹਨਾ ਜੀ ਇਹ।
ਹਾਂਜੀ, ਬਹੁਤ ਹੈਵੀ ਹੈ।
ਟੱਫਣ ਗਲਾਸ ਦੇ ਨਾਲ ਇਹ ਮੈਨੂੰ ਤਾਂ ਲੱਗਦਾ ਕਦੇ ਖਰਾਬ ਹੋ ਜ਼ਿੰਦਗੀ 'ਚ ਇਹ।
ਇਹ ਪੂਰਾ ਖਰਾਬ ਨਹੀਂ ਹੁੰਦਾ ਹੈਗਾ, ਬਹੁਤ ਵਧੀਆ ਆਈਟਮ ਹੈ।
ਅੱਛਾ, ਆਪਣੇ ਕੋਲੋਂ ਕਿਸੇ ਭਰਾ ਨੇ ਇਹ ਵਾਲਾ ਕੰਮ ਕਰਾਉਣਾ ਹੋਵੇ ਜੀ, ਘਰੇ ਪਾਰਟੀਸ਼ਨ ਦੇ ਵਿੱਚ ਕਰਾਉਣਾ ਹੋਵੇ ਜਾਂ ਵਿੰਡੋ ਦਾ ਜਾਂ ਦਰਵਾਜ਼ਿਆਂ ਦਾ, ਹਨਾ ਜੀ? ਤਾਂ ਆਪਾਂ ਕਰ ਰਹੇ ਹਾਂਗੇ।
ਹਾਂਜੀ, ਇਹ ਘਰਾਂ ਦੇ ਵਿੱਚ ਪਾਰਟੀਸ਼ਨ ਵੀ ਹੋ ਜਾਂਦੀ ਹੈ, ਬਾਹਰ ਵਿੰਡੋਆਂ ਦੇ ਵੀ ਲੱਗ ਜਾਂਦੀਆਂ ਨੇ, ਜਿੱਥੇ ਮਰਜ਼ੀ ਯੂਜ਼ ਕਰ ਲਓ ਇਹਨੂੰ।
ਆਹ ਦੇਖੋ, ਲਓ ਬਈ, ਆਹ ਕੰਮ ਵੀ ਆਪਾਂ ਹੋਲਸੇਲ ਰੇਟ ਦੇ ਵਿੱਚ ਕਰਾ ਕੇ ਦਵਾਂਗੇ ਤੁਹਾਨੂੰ ਇੱਥੋਂ। ਤੇ ਆ ਜਾਓ ਬਾਈ, ਕਰ ਲਿਓ ਵਿਜ਼ਿਟ। ਬਾਕੀ ਸਾਰੇ ਭਰਾਵਾਂ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ, ਬਾਕੀ ਸ਼ੇਅਰ ਜ਼ਰੂਰ ਕਰ ਦਿਓ ਜੀ।